ਦੋਸਤੋ, ਇਹ ਕਿਲ੍ਹਾ ਜਹਾਂਗੀਰ ਨੇ ਆਪਣੇ ਜਰਨੈਲ ਜਾਮਿਲ ਖਾਨ ਲਈ ਬਣਾਇਆ ਸੀਗਾ, ਜਿਹੜੇ ਕਿ ਕਸ਼ਮੀਰ ਦੀ ਲੜਾਈ ਵਿੱਚ ਸ਼ਹੀਦ ਹੋ ਗਏ। ਤੇ ਇਹ ਕਿਲ੍ਹਾ ਰੋਪੜ ਦੇ ਬੇਲਾ ਚੌਂਕ ਤੋਂ ਜਦੋਂ ਆਪਾਂ ਸੁਰਜੀਤ ਦੇ ਲਾਈਟਾਂ ਵੱਲ ਨੂੰ ਜਾਂਦੇ ਆ, ਬੈਂਕਾਂ ਦੀ ਲਾਈਨ ਆਉਂਦੀ ਹੈ, ਬੈਂਕਾਂ ਦੇ ਬਿਲਕੁਲ ਹੀ ਬੈਕ ਸਾਈਡ ਪੈ ਜਾਂਦਾ ਇਹ। ਅਤੇ ਬਹੁਤ ਹੀ ਪੁਰਾਣਾ ਕਿਲ੍ਹਾ ਇਹ। ਮੈਨੂੰ ਤਾਂ ਐਂ ਲੱਗਦਾ ਵੀ ਇਹ ਸਾਢੇ ਚਾਰ ਸੌ ਸਾਲ ਪੁਰਾਣਾ ਲੱਗਦਾ। ਅਤੇ ਤੁਸੀਂ ਦੇਖੋ, ਅੱਜ ਵੀ ਸਾਢੇ ਚਾਰ ਸੌ ਸਾਲ ਪੁਰਾਣੀ ਇਮਾਰਤ ਕਿੱਦਾਂ ਖੜ੍ਹੀ ਆ। ਅਤੇ ਬਹੁਤ ਹੀ ਪੁਰਾਣਾ ਇਹਦਾ ਇਤਿਹਾਸ ਵੀ ਆ। ਜਾਮਿਲ ਖਾਨ ਇੱਕ ਬਹੁਤ ਬੜੇ ਜਰਨੈਲ ਹੋਏ ਆ ਜਹਾਂਗੀਰ ਦੇ, ਉਹਨਾਂ ਦੀ ਯਾਦ ਵਿੱਚ ਇਹ ਬਣਾਇਆ ਸੀਗਾ, ਜਿਹੜੇ ਕਸ਼ਮੀਰ ਦੀ ਲੜਾਈ ਵਿੱਚ ਸ਼ਹੀਦ ਹੋ ਗਏ। ਤੇ ਅਤੇ ਬਹੁਤ ਸੋਹਣਾ ਦੇਖਣੇ ਨੂੰ ਲੱਗਦਾ ਇਹ। ਅਤੇ ਰੋਪੜ 'ਚ ਆ ਇਹ, ਜਿਹੜੇ ਬੈਂਕ ਆ, ਬੈਂਕਾਂ ਦੀ ਬਿਲਕੁਲ ਹੀ ਬੈਕ ਸਾਈਡ 'ਤੇ ਆ ਇਹ। ਅਤੇ ਤੁਸੀਂ ਦੇਖੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। Thank you so much.